ਅੱਜ ਦੇ blog ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਜਦੋਂ ਮੈਂ ਕੰਮ ਤੋਂ ਆਇਆ ਸੀ ਤਾਂ ਇਹ ਦੇਖਿਆ ਵੀ ਮੌਸਮ ਬੜਾ ਸਾਫ਼ ਹੋਇਆ, ਬਾਰਿਸ਼ ਪੈ ਗਈ ਸੀ। ਜਦੋਂ ਮੈਂ ਅੰਦਰ ਪਹੁੰਚਿਆ ਘਰ ਤੇ ਬਾਰਿਸ਼ ਹੋ ਕੇ ਹਟ ਗਈ ਸੀ। ਉਸ ਤੋਂ ਬਾਅਦ ਦਾ ਦ੍ਰਿਸ਼ ਆ ਤੇ ਬਾਰਿਸ਼ ਦਾ ਇੱਕ ਛਰਾਟਾ ਹੀ ਹੋਇਆ ਸੀ 10 ਕੁ ਮਿੰਟ ਦਾ, ਜ਼ਿਆਦਾ ਨਹੀਂ ਸੀਗਾ। ਨੋਰਮਲ ਤੌਰ 'ਤੇ ਇੱਕ ਪਾਣੀ ਉੱਦਾਂ ਥੋੜ੍ਹਾ ਬਹੁਤਾ ਸੀਗਾ ਗਲੀਆਂ ਨਾਲੀਆਂ 'ਚ ਖੜ੍ਹਾ, ਬਟ ਜ਼ਿਆਦਾ ਨਹੀਂ। ਆਹ ਤੁਸੀਂ ਦੇਖ ਸਕਦੇ ਹੋ ਬਾਹਰਲਾ ਦ੍ਰਿਸ਼ ਹੈਗਾ ਤੇ ਕਿੰਨਾ ਸਾਫ਼ ਸੁਥਰਾ ਹੈਗਾ। ਤੇ ਮੌਸਮ ਬਾਰਿਸ਼ ਦਾ ਇੱਕ ਛਰਾਟਾ ਹੋਣ ਦੇ ਨਾਲ ਹੀ ਇੰਨਾ ਸਾਫ਼ ਹੋ ਗਿਆ ਕਿ ਬੱਦਲਵਾਈ ਪੂਰੀ ਕਲੀਅਰ ਜਿਹਾ ਹੋ ਗਿਆ ਯਾਨੀ ਕਿ। ਤੇ ਪਰਮਾਤਮਾ ਦਾ ਸ਼ੁਕਰਾਨਾ ਵੀ ਅੱਜ ਬਾਰਿਸ਼ ਪਈ ਆ, ਬਹੁਤ ਵਧੀਆ ਲੱਗਾ। ਤੇ ਮੌਸਮ ਠੰਡ ਬਹੁਤ ਸੀ, ਸਵੇਰੇ ਤਾਂ ਬੜੀ ਫੌਗ ਸੀਗੀ ਬਹੁਤ ਜ਼ਿਆਦਾ। ਤੇ ਹੁਣ ਆਹ ਦੇਖੋ ਆਸ-ਪਾਸ ਦੇ ਦ੍ਰਿਸ਼ ਤੇ ਬਹੁਤ ਵਧੀਆ ਆ। ਤੇ ਆਹ ਸਾਡੇ ਬਾਹਰ ਗਲੀ ਦਾ ਦ੍ਰਿਸ਼ ਹੈਗਾ ਆ, ਰੋਡ ਜਿਹੜਾ ਮੇਨ, ਤੇ ਪਰਨਾਲੇ ਪਰਨੂਲੇ ਚੱਲ ਰਹੇ ਆ ਥੋੜ੍ਹਾ ਬਹੁਤਾ, ਬਸ ਜ਼ਿਆਦਾ ਨਹੀਂ ਹੈਗਾ। ਮੀਂਹ ਪੈ ਕੇ ਹਟ ਚੁੱਕਾ ਆ। ਤੇ ਚਲੋ ਹੁਣ ਤੁਹਾਨੂੰ ਉੱਪਰਲਾ ਆਹ ਦੇਖੋ ਬੱਦਲਵਾਈ ਹਲਕੀ ਹਲਕੀ ਤੇ ਹੈਗੀ ਆ, ਪਰ ਹੋ ਸਕਦਾ ਬਾਰਿਸ਼ ਹੋ ਜਾਵੇ। ਤੇ ਬੱਦਲਵਾਈ ਪਈ ਆ, ਲੇਕਿਨ ਬਾਰਿਸ਼ ਅਜੇ ਖੁੱਲ੍ਹ ਕੇ ਨਹੀਂ ਹੋਈ ਜਿੰਨੀ ਚਾਹੀਦੀ ਸੀਗੀ, ਪਰ ਫਿਰ ਵੀ ਜਿੰਨੀ ਹੋਈ। ਹੁਣ ਅਸੀਂ ਉੱਪਰ ਦਿਖਾਉਂਦੇ ਤੁਹਾਨੂੰ। ਆਹ ਦੇਖੋ ਅੱਗੇ ਰੋਡ ਜਿਹੜਾ ਹੈਗਾ ਆ, ਉਹ ਉੱਥੇ ਵੀ ਗੱਡੀਆਂ ਗੁੱਡੀਆਂ ਚੈਂ ਚੈਂ ਦੀ ਆਵਾਜ਼ ਆ ਰਹੀ ਬਹੁਤ ਜ਼ਿਆਦਾ। ਹੁਣ ਅਸੀਂ ਤੁਹਾਨੂੰ ਉੱਪਰ ਲੈ ਕੇ ਜਾਂਦੇ ਹਾਂ ਤੇ ਉੱਪਰ ਦਿਖਾਵਾਂਗੇ ਤੁਹਾਨੂੰ। ਆਹ ਦੇਖੋ ਉੱਪਰ ਅਸੀਂ ਆ ਗਏ ਤੇ ਉੱਪਰਲਾ ਬਾਹਰਲਾ ਦ੍ਰਿਸ਼ ਜਿਹੜਾ ਚੁਬਾਰੇ ਦੇ ਉੱਤੇ ਤੁਹਾਨੂੰ ਆਹ ਦੇਖੋ ਕੋਠੇ 'ਤੇ ਰਾਈਟ ਸਾਈਡ ਸਫੈਦੇ ਆ ਤੇ ਸਫੈਦਿਆਂ ਦੇ ਵਿੱਚ ਦੇਖੋ ਬਾਹਰ ਕਿੰਨਾ ਬੱਦਲਵਾਈ ਹੈ ਜੀ, ਵੀ ਸਾਫ਼ ਹੋਇਆ ਮੌਸਮ, ਸਾਫ਼, ਬਿਲਕੁਲ ਸਾਫ਼ ਮੌਸਮ। ਤੇ ਆਹ ਦੇਖੋ ਸਾਫ਼ ਮੌਸਮ ਆ ਤੇ ਸਾਫ਼ ਮੌਸਮ ਵਿੱਚ ਦੇਖੋ ਕਿੰਨਾ ਸੋਹਣਾ ਲੱਗਦਾ ਦ੍ਰਿਸ਼, ਕਿਉਂਕਿ ਮੀਂਹ ਪੈਣ ਦੇ ਨਾਲ ਨਾ ਕਲੈਰਟੀ ਹੋ ਗਈ ਬਹੁਤ ਜ਼ਿਆਦਾ। ਤੇ ਠੰਡ ਥੋੜ੍ਹੀ ਇੰਨਾ ਘੱਟ ਜਾਊਗੀ, ਕਿਉਂਕਿ ਮੀਂਹ ਪੈਣ ਦੇ ਨਾਲ ਠੰਡ ਘਟਣੀ ਹੈ ਤੇ ਬਿਮਾਰੀਆਂ ਵੀ ਘਟੂਗੀਆਂ। ਤੇ ਇਹਦੇ ਨਾਲ ਸਾਡੇ ਟੈਂਪਰੇਚਰ 'ਤੇ ਫਰਕ ਤਾਂ ਪੈਣਾ ਹੀ ਪੈਣਾ ਆ। ਲਓ ਹੁਣ ਥੱਲੇ ਚੱਲਦੇ ਹਾਂ ਤੇ ਅੱਜ ਦੇ ਬਲੌਗ ਦੀ ਕਰਦੇ ਹਾਂ ਸਮਾਪਤੀ, ਕਿਉਂਕਿ ਆਇਆ ਸੀ ਤਾਂ ਮੈਂ ਕੰਮ ਤੋਂ ਤੇ ਮੈਂ ਕਿਹਾ ਚਲੋ ਆ ਕੇ ਛੋਟਾ ਜਿਹਾ ਇੱਕ ਸੀਨ ਦੇ ਦਈਏ। ਤੇ ਹੁਣ ਆਉਣ ਵਾਲੇ ਸਮੇਂ 'ਚ ਤੁਹਾਡੇ ਇਸ ਤਰ੍ਹਾਂ ਹੀ ਬਲੌਗ ਤੁਹਾਨੂੰ ਦਿੰਦੇ ਰਵਾਂਗੇ। ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਬਲੌਗ ਦੇਖਣ ਵਾਸਤੇ। ਤੇ ਦੱਬ ਕੇ ਸ਼ੇਅਰ ਜਿਹਾ ਕਰ ਦਿਓ ਥੋੜ੍ਹਾ ਜਿਹਾ ਵੀਡੀਓ ਨੂੰ, ਤੇ ਹੋਰ ਵੀ ਤੁਹਾਨੂੰ ਇਸੇ ਤਰ੍ਹਾਂ ਵੀਡੀਓ ਦਿੰਦੇ ਰਵਾਂਗੇ। ਤੇ ਸ਼ਾਰਟ ਵੀਡੀਓ ਤਾਂ ਚੱਲ ਰਹੀ ਆ, ਤੁਸੀਂ ਬਹੁਤ ਬਹੁਤ ਦੱਬ ਕੇ ਸ਼ੇਅਰ ਕਰ ਰਹੇ ਹੋ, ਦੱਬ ਕੇ ਲਾਈਕ ਦੇ ਰਹੇ ਹੋ, ਬਹੁਤ ਬਹੁਤ ਧੰਨਵਾਦ ਤੇ ਸ਼ੁਕਰਾਨਾ।